ਤੇ ਕਹੀਂ ਕੱਢੀ ਨਾ, ਵਿੱਚ ਹੀ ਰੱਖ ਦੀ, ਫਿਰ ਵੀਡੀਓ ਚ ਆਜੂ ਪੂਰੀ।
ਪੱਬਾਂ ਭਾਰ ਹੋ ਕੇ ਤਾਂ ਵੱਜਦਾ ਹੀ ਨਹੀਂ।
ਵੱਜੂ ਅਬਰ ਐਂ ਡਰ ਲੱਗਦਾ ਯਾਰ, ਕਈ ਕਈ ਵਾਰੀ ਵੱਜਦੀ ਆ।
ਬਣਾ।
ਦੱਬ ਦੇ। ਲਿਆ ਕੈਮਰਾ ਲਵੇ ਲਿਆ। ਪਹਿਲਾਂ ਇਹਨੂੰ ਵਿੱਚ ਲਓ ਬਾਈ ਨੂੰ ਕੈਮਰਾ। ਇਹਦਾ ਆਹ ਵੀ ਜ਼ੋਰ ਕਿੰਨਾ ਕੁ ਲਾਇਆ?
ਫੁੱਲ ਲਾਇਆ ਬਾਈ, ਅੱਧੀ ਤਾਂ ਚਾਦਰ ਵੜਤੀ।
ਜਮਾ ਹੈ ਨਾ। ਚੱਲ ਕਰੀਏ ਫਿਰ ਹੁਣ ਆਪਾਂ।
ਕੱਢ।
ਇਹ ਆ Virpal Bareta.
ਮੰਨ ਗਿਆ ਤੇ ਤੂੰ ਦੰਦਾ ਪਿਆ ਦਿਖਾ ਕਰਾਂ।
ਦਿਖਾ ਵੇ।
ਝਾਕ ਦੰਦਾ ਨਹੀਂ ਪਿਆ।
ਕਮਾਣੀ ਦੀ ਹੈ, ਕਮਾਣੀ ਦੀ।
ਆਹ ਦੇਖ ਲੈ, ਚਾਦਰ ਪਾੜਤੀ ਮਤਲਬ ਸਵਾ ਇੰਚ ਵਾਂਗੂ।
ਆ ਲਾਂਗੀ ਸਵਾ ਇੰਚ। ਚਾਦਰ ਵੀ ਮੋਟੀ ਆ ਕੋਈ ਨਹੀਂ।
ਹਾਂ, ਚਾਦਰ ਫੁੱਲ ਮੋਟੀ ਪਾੜੀ ਆ।
ਖੁਸ਼ ਹੋ ਪਹਿਲਾਂ ਇਹ ਦੱਸੋ। ਹੁਣ ਤੁਸੀਂ ਇੰਨਾ ਤੁਹਾਡਾ ਬਿੰਗ ਪਿਆ, ਮੁੜ ਕੇ ਆਇਆ ਦਾ ਮੁੱਲ ਮੁੜਿਆ?
ਵਧਗਾ ਬਾਈ, ਮੁੜ ਗਿਆ।
ਹਾਂ, ਇਹ ਫੇਰ ਇਹ ਸਵਾਦ ਆਇਆ।
ਤੇ ਆਹ ਦੇਖ, ਇੰਨੀ ਮੋ ਇੰਨਾ ਜ਼ੋਰ ਤਾਂ ਕਿਸੇ ਦਾ ਲੱਗਦਾ ਨਹੀਂ, ਪੱਥਰ ਪੱਥਰ ਟੁੱਟ ਤੇ।
ਓਏ ਇਹ ਤਾਂ ਜਿਉਂ ਜਿਉਂ ਚੱਲਣ ਨਾ ਬਈ, ਜਿਉਂ ਜਿਉਂ ਇਹਨਾਂ ਨੇ ਤਿੱਖੀ ਹੋਈ ਜਾਂਦੀ।